ਇਹ ਬਹੁਤ ਜ਼ਿਆਦਾ ਮੰਦ ਭਾਗੀ ਹਰ ਇੱਕ ਦੇ ਦਿਲ ਨੂੰ ਬਲੁੰਦਰਨ ਵਾਲੀ ਘਟਨਾ ਹੋਈ ਬੱਚੇ ਬੱਚੀਆਂ ਧੀਆਂ ਭੈਣਾ ਸਾਡੀ ਪੰਜਾਬ ਦੀ ਇੱਕ ਸਾਈਕੀ ਆ ਪਰ ਸਿੱਖੀ ਚ ਵੀ ਆ ਵੀ ਅਸੀਂ ਹਰ ਇੱਕ ਭੈਣ ਨੂੰ ਭੈਣ ਮੰਨਦੇ ਆ ਧੀ ਮੰਨਦੇ ਆ ਬੱਚੀ ਮੰਨਦੇ ਆ ਇਹ ਜਲੰਧਰ ਦੇ ਵਿੱਚ ਜੋ ਵੀ ਬਹੁਤ ਮਾੜੀ ਘਟਨਾ ਹੋਈ ਜੋ ਇੱਕ ਦਰਿੰਦੇ ਬੰਦੇ ਨੇ ਦਰਿੰਦਗੀ ਕਰਕੇ ਬੱਚੀ ਨੂੰ ਖਤਮ ਕੀਤਾ ਇਹਦੀ ਜਿੰਨੀ ਖੇਦੀ ਕੀਤੀ ਜਾਵੇ ਉਨੀ ਘਾਟਾ ਔਰ ਇਹੋ ਜੇ ਦਰਿੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸਿੱਖੀ ਜਿਹੜੀ ਆ ਕਦੀ ਕਿਸੇ ਨੂੰ ਬਚਾਉਂਦੀ ਨਹੀਂ ਆ ਬਲਖਸ ਬਾਨੋ ਦੇ ਕਾਤਲ ਛੱਡੇ ਗਏ ਉਹਨਾਂ ਦਾ ਸਵਾਗਤ ਹੋਇਆ ਔਰ ਅਸੀਂ ਸਾਰੀ ਸਿੱਖ ਕੌਮ ਇਹ ਜਿਹੜਾ ਦਰਿੰਦਾ ਸਾਰੀ ਕੌਮ ਦੀ ਮੰਗ ਆ ਵੀ ਇਹਨੂੰ ਫਾਂਸੀ ਦੀ ਸਜ਼ਾ ਹੋਵੇ ਤਾਂ ਕਿ ਅੱਗੇ ਤੋਂ ਇਹ ਜਿਹੜਾ ਜ਼ੁਲਮ ਆ, ਤਸ਼ੱਦਦ ਦਾ ਨਾ ਵੀ ਇਹੋ ਜਿਹੇ ਬੰਦਿਆਂ ਨੂੰ ਸਖਤ ਸਜ਼ਾਵਾ ਹੋਣਗੀਆਂ ਤੇ ਇਹ ਰੁਕਣਗੇ ਨਹੀਂ ਤੇ ਆਪਾਂ ਸਭ ਜਾਣਦੇ ਆ ਵੀ ਸਮਾਜ ਦੇ ਵਿੱਚ ਇਹੋ ਜਿਹੇ ਘਟਨਾਵਾਂ ਹੁਣ ਬਹੁਤ ਜ਼ਿਆਦਾ ਵਾਪਰਨ ਲੱਗ ਪਈਆਂ ਤਾਂ ਇੱਕ ਤੇ ਅਸੀਂ ਸਰਕਾਰ ਦੇ ਕੋਲੋਂ, ਅਦਾਲਤ ਦੇ ਕੋਲੋਂ ਕਹਿੰਨੇ ਵੀ ਇਹਨੂੰ ਫਾਸਟ ਟਰੈਕ ਤੇ ਲਿਆ ਕੇ ਛੇਤੀ ਤੋਂ ਛੇਤੀ ਫਾਂਸੀ ਦਿੱਤੀ ਜਾਵੇ ਤਾਂ ਕਿ ਸਮਾਜ ਨੂੰ ਸੁਨੇਹਾ ਜਾਵੇ ਮਿਸਾਲੀ ਸਜ਼ਾ ਦੇ ਮਿਸਾਲੀ ਸਜ਼ਾ ਵੀ ਦਰਿੰਦਗੀ ਜਿਹੜੀ ਆ ਉਹ ਪਰਵਾਨੀ ਆ ਉਹ ਕੋਈ ਵੀ ਕਰਨ ਵਾਲਾ ਵੇ ਉਹ ਕਿਸੇ ਨਾਲ ਵੀ ਕਰੇ ਦੂਜੀ ਗੱਲ ਮੈਨੂੰ ਪਰਿਵਾਰ ਨੇ ਦੱਸਿਆ ਅੰਦਰ ਉਹ ਤੁਹਾਨੂੰ ਵੀਡੀਓ ਜਾਰੀ ਵੀ ਕਰਦਾਂਗੇ ਭਈ ਉਦੋਂ ਜਦੋਂ ਪਤਾ ਲੱਗਾ ਪਰਿਵਾਰ ਨੇ ਤੁਰੰਤ ਭਾਲ ਕੀਤੀ ਆ ਬੱਚੀ ਦੀ ਔਰ ਪਰਿਵਾਰ ਨੂੰ ਪਤਾ ਸੀ ਵੀ ਉੱਥੇ ਮਿਲਣ ਗਈ ਉਹਦੀ ਸਥਿਤੀ ਹੀ ਉੱਥੇ ਹੂੰ ਤੇ ਪੁਲਿਸ ਵਾਲੇ ਵੀ ਚਾਰਕ ਮਲਾਜ਼ਮ ਆਏ ਆ ਉਹ ਅੰਦਰ ਗਏ ਕਹਿੰਦੇ ਵੀ ਉੱਥੇ ਨਹੀਂ ਹੈਗੀ ਬੱਚੀ ਅਸੀਂ ਤਲਾਸ਼ੀ ਕਰ ਲਈ ਆ ਚਾਹ ਵੀ ਕੇ ਆ ਗਏ ਆ ਉਹ ਜਿਹੜੇ ਸਬੰਧਤ ਅਧਿਕਾਰੀ ਦੋ ਦੇ ਵਿਸ਼ੇਸ਼ ਨਾਮ ਇੱਥੇ ਲੈ ਗਏ ਦੋ ਜਾਣਿਆਂ ਦਾ ਉਹ ਜਿਹੜੇ ਆ ਬਰਖਾਸਤ ਹੋਣੇ ਚਾਹੀਦੇ ਆ ਸ਼ਾਇਦ ਹੋ ਸਕਦਾ ਵੀ ਉਹ ਥੋੜੀ ਦੀ ਉਹਨੂੰ ਸ਼ਕਤੀ ਵਰਤ ਲੈਂਦੇ ਤੇ ਬੱਚੀ ਦੀ ਜਾਨ ਬਾਜ਼ਾਂ ਦੀ ਉਹ ਅੱਜ ਸਾਡੇ ਵਿੱਚ ਹੁੰਦੀ ਇਸ ਮਾਮਲੇ ਦੇ ਵਿੱਚ ਕੋਈ ਟਲਿਹਾਈ ਕਿਵੇਂ ਵਰਤ ਸਕਦੇ ਆ ਆਪਾਂ ਜਦੋਂ ਬੱਚੀ ਦਾ ਹੀ ਮਸਲਾ ਹੈ ਇਹ ਬਰਖਾਸਤ ਹੋਣੇ ਚਾਹੀਦੇ ਮੈਂ ਡੀਜੀਪੀ ਪੰਜਾਬ ਮੁੱਖ ਮੰਤਰੀ ਪੰਜਾਬ ਨੂੰ ਵੀ ਕਹਿਣਾ ਵੀ ਲਾ ਆਨ ਆਰਡਰ ਵੇਖਣਾ ਤੁਹਾਡਾ ਫਰਜ ਆ ਔਰ ਜਿਨ੍ਹਾਂ ਨੇ ਅਣਗਹਿਲੀ ਕੀਤੀ ਆ ਅਣਗਹਿਲੀ ਆਪਾਂ ਇਹਨੂੰ ਕਵਾਂਗੇ ਉਹ ਸਬੰਧਤ ਅਧਿਕਾਰੀ ਜਿਹੜੇ ਉਹ ਬਰਖਾਸਤ ਹੋਣੇ ਚਾਹੀਦੇ ਆ ਔਰ ਸਸਪੈਂਡ ਹੋਣੇ ਚਾਹੀਦੇ ਆ ਔਰ ਉਹਨਾਂ ਨੂੰ ਇੱਕ ਪਤਾ ਲੱਗੇ ਸਾਰਿਆਂ ਨੂੰ ਵੀ ਦੇਖ ਕੇ ਢਿੱਲ ਵਰਤਾਂਗੇ ਇਹੋ ਜਿਹੇ ਮਾਮਲਿਆਂ ਦੇ ਵਿੱਚ ਤੇ ਫਿਰ ਕਾਨੂੰਨ ਆਪਣਾ ਪਾਸਾ ਦਿਖਾਉਂਦਾ ਬਾਕੀ ਅਸੀਂ ਪਰਿਵਾਰ ਦੇ ਨਾਲ ਮੈਂ ਅੰਦਰ ਭੈਣ ਨੂੰ ਮਿਲ ਕੇ ਆਇਆ ਉਹ ਮੇਰੀ ਭੈਣ ਨਾ ਸਾਰੇ ਪਰਿਵਾਰ ਚ ਮੈਂ ਬਹਿ ਕੇ ਆਇਆ ਹਾਂ ਅਰਦਾਸ ਮੈਂ ਖੁਦ ਕਰਕੇ ਆਇਆ ਬੱਚੀ ਦੀ 24 ਘੰਟੇ ਅਕਾਲ ਤੱਕ ਸਾਬ ਇਸ ਪਰਿਵਾਰ ਦੇ ਨਾਲ ਖੜਾ ਕੋਈ ਵੀ ਲੜਾਈ ਲੜੂਗਾ ਪਰਿਵਾਰ ਇਨਸਾਫ ਦੀ ਤੇ ਅਸੀਂ ਨਾਲ ਆ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਕਿਉਂਕਿ ਸਾਡਾ ਫਰਜ਼ ਆ ਇਹ ਉਹ ਤਖਤ ਵਾ ਜਿੱਥੇ ਮਜਲੂਮ ਜਦੋਂ ਫਰਿਆਦ ਲੈ ਕੇ ਆਉਂਦੇ ਰਹੇ ਆ ਤੇ ਗੁਰੂ ਕੇ ਸਿੱਖ ਜਿਹੜੇ ਆ ਜਾਨਾ ਵਾਰ ਕੇ ਵੀ ਇਨਸਾਫ ਦਵਾਉਂਦੇ ਰਹੇ ਅੱਜ ਵੀ ਇਨਸਾਫ ਦੀ ਲੜਾਈ ਦੇ ਵਿੱਚ ਅਸੀਂ ਇਸ ਪਰਿਵਾਰ ਦੇ ਨਾਲ ਖੜੇ ਬਾਕੀ ਜਿਹੜੀ ਗੱਲ ਆ ਧਰਮ ਵਾਲੀ ਕਹਿ ਰਹਾ ਆ ਇਸ ਗੱਲ ਨੂੰ ਇਥੋਂ ਦੇ ਨੇ ਪਰਿਵਾਰ ਦੇ ਨੇ ਇਹ ਤਾਂ ਨਾ ਸਪਸ਼ਟ ਕਰਨ ਕਰ ਇਹਨੂੰ ਚਲਾਉਣਾ ਬਿਲਕੁਲ ਜਿਹੜਾ ਵੀ ਇਹ ਬਿਰਤਾਂਤ ਚਲਾਇਆ ਜਾਂਦਾ ਹੈ ਘਟੀਆ ਬਿਰਤਾਂਤ ਹੈ ਉਹ ਬੰਦਾ ਕੌਣ ਹੀ ਉਹਦੀ ਕੀ ਸੋਚ ਹੀ ਇਹ ਪਰਿਵਾਰ ਦੇ ਨੇ ਤੁਹਾਨੂੰ ਦੱਸ ਦੇ ਚਲਾਉਣਾ ਆਪਾਂ ਸਾਡੇ ਨਾਲ ਪ੍ਰਸ਼ਾਸਨ ਸਰਕਾਰ ਜਿਹੜੀ ਆ ਸਾਨੂੰ ਟਾਲਮਟੋਲ ਸਾਡੇ ਨਾਲ ਕਰ ਰਹੀ ਆ ਸਾਨੂੰ ਕਾਪਰੇਟਰ ਨਹੀਂ ਕਰ ਰਹੇ ਗੱਲਾਂ ਨਾਲ ਕਾਪਰੇਟ ਕਰ ਰਹੇ ਆ ਜੀ ਸਾਡੀ ਹੱਥ ਜੋੜ ਕੇ ਬੇਨਤੀ ਆ ਅਸੀਂ ਮਿੰਨਤਾਂ ਪਾ ਰਹੇ ਆ ਸਾਰੇ ਜਿੰਨੇ ਲੋਕ ਆ ਰਹੇ ਜਿੰਨੇ ਸਿਆਸੀ ਲੋਕ ਆ ਰਹੇ ਆ ਸਭ ਲੋਕ ਇਹੀ ਕਹਿ ਰਹੇ ਆ ਕਿ ਤੁਸੀਂ ਆ ਕੰਮ ਕਰੋ ਉਹ ਕਹਿ ਰਹੇ ਜੀ ਅਸੀਂ ਕਰ ਰਹੇ ਆ ਬਟ ਕੁਛ ਕਰ ਨਹੀਂ ਰਹੇ ਕੁਛ ਨਹੀਂ ਕੀਤਾ ਉਹਨਾਂ ਨੇ ਜੀ ਹਜੇ ਤੱਕ ਕੱਲ ਤਾਂ ਭਗਵਾਨਤਮਨ ਪੰਜਾਬ ਦੇ ਸੀਐਮ ਆ ਉਹ ਵੀ ਸਟੇਜ ਤੋਂ ਤੁਹਾਡੇ ਕੇਸ ਬਾਰੇ ਬੋਲਦੇ ਆ ਬੱਚੀ ਨਾਲ ਜੋ ਤੱਕਾ ਹੋਇਆ ਉਸਦੇ ਬਾਰੇ ਬੋਲਦੇ ਆ ਜੋ ਧੀ ਨਾਲ ਤੱਕਾ ਹੋਇਆ ਉਸ ਦੇ ਬਾਰੇ ਬੋਲਦੇ ਤੁਸੀਂ ਕਹਿ ਰਹੇ ਹੋ ਪ੍ਰਸ਼ਾਸਨ ਹਜੇ ਵੀ ਟਾਲ ਮਟੋਲ ਕਰ ਰਹੇ ਆ ਜਿਹੜਾ ਮੰਗਤ ਰਾਮ ਜਿਹੜਾ ਕਸੂਰਵਾਰ ਹੈ 100% ਕਸੂਰਵਾਰ ਹੈ ਸਭ ਨੂੰ ਪਤਾ ਸਰ ਸਾਰੇ ਵਾਰ ਵਾਰ ਉਹਨਾਂ ਨੂੰ ਕਹਿ ਰਹੇ ਵੀ ਇਸ ਮੰਗਤ ਰਾਮ ਦੀ ਕਾਰਵਾਈ ਕਰੋ ਉਹਨੂੰ ਉਹਨੂੰ ਲੈ ਹੀ ਨਹੀਂ ਰਹੇ ਸਰ ਕਿਸੇ ਪਾਸੇ ਜੀ ਉਸ ਬੰਦੇ ਦੇ ਕੋਈ ਕਾਰਵਾਈ ਨਹੀਂ ਕਰ ਰਹੇ ਨਾਲ ਜਿਹੜੀ ਉਹਦੀ ਟੀਮ ਸੀ ਉਹਤੇ ਕੋਈ ਕਾਰਵਾਈ ਨਹੀਂ ਕਰ ਰਹੇ ਤੁਹਾਨੂੰ ਕਿ ਲੱਗਦਾ ਕਿ ਡਿਸਮਿਸ ਹੋਣੇ ਚਾਹੀਦੇ ਸਰ ਡਿਸਮਿਸ ਹੋਣੇ ਚਾਹੀਦੇ ਐਫ ਆਈ ਆਰ ਹੋਣੀ ਚਾਹੀਦੀ ਹੁੰਦਾ ਨਹੀਂ ਮੰਗਤਰਾਮ ਜਿਹੜਾ ਉਸ ਸਮੇਂ ਪੁਲਿਸ ਕੰਮੀ ਆਇਆ ਸੀ ਉਸ ਦੀ ਗੱਲ ਜੀ ਜੀ ਉਸ ਦੀ ਗੱਲ ਕਰ ਰਹੇ ਗੁਰਵਿੰਦਰ ਜੀ ਇੱਕ ਰੋਪ ਐ ਵੀ ਲੱਗਾ ਸੀਗਾ ਰਾਤ ਨੂੰ ਤੁਹਾਨੂੰ ਕਿਸੇ ਨੇ ਅਫਸਰਾਂ ਨੇ ਵੀ ਕਿਹਾ ਸੀਗਾ ਕਿ ਮੰਗਤਰਾਮ ਦਾ ਨਾਮ ਨਾ ਪਵਾਓ ਇਹ ਗੱਲ ਹੋਈ ਹੈ ਇਹ ਕਿਹਨਾਂ ਨੇ ਗੱਲ ਕਹੀ ਸਰ ਉਹ ਅਫਸਰ ਤੁਹਾਨੂੰ ਦੱਸਿਆ ਕਿ ਇੱਕ ਇੱਕ ਡੀਐਸਪੀ ਸੀ ਚਲੋ ਉਹਨਾਂ ਨੇ ਵੀ ਐਸੀ ਇੱਕ ਐਸਐਸਓ ਸੀ ਜੀ ਪਰ ਉਹ ਕਹ ਰਹੇ ਸੀ ਮਤਲਬ ਸਾਨੂੰ ਕਹ ਰਹੇ ਸੀ ਤੁਸੀਂ ਇਹਨਾਂ ਨੂੰ ਨਾ ਪਾਓ ਜੀ ਤੁਹਾਡਾ ਕੇਸ ਖਰਾਬ ਹੋ ਜਾਏਗਾ ਪਰ ਉਹ 100% ਕਸੂਰ ਵਾਰ ਰਹੇ ਸੀ ਇਹਦੀ ਵਾਰੀ ਐਫ ਆਈ ਆਰ ਤੁਸੀਂ ਰੁਕਵਾਈ ਹੈ ਇਹਨਾਂ ਬਿਆਨਾਂ ਨੂੰ ਲੈ ਕੇ ਕਿ ਬਿਆਨ ਸਾਡੇ ਸਰ ਤਿੰਨ ਚਾਰ ਵਾਰ ਸਰ ਸਾਡੀ ਸਾਨੂੰ ਉਹਨੂੰ ਕਰਨਾ ਪਿਆ ਚੇਂਜ ਕਰਨਾ ਪਿਆ ਉਹਨਾਂ ਨੂੰ ਕਹਿੰਦੇ ਨੇ ਵਾਰ-ਵਾਰ ਵੀ ਇਹ ਸਾਨੂੰ ਕਰੋ ਪਰ ਇਹ ਵੀ ਜੋ ਸਚਾਈ ਸੀ ਸਾਡੀ ਉਹ ਮਤਲਬ ਨਹੀਂ ਲਿਖ ਰਹੀ ਸੀ ਸਚਾਈ ਅਸੀਂ ਲਿਖਵਾਈਏ ਕਿੰਨੀ ਦੇਰ ਤੱਕ ਤੁਸੀਂ ਇਸ ਨੂੰ ਇੰਤਜ਼ਾਰ ਕਰੋਗੇ ਕਿ ਪੁਲਿਸ ਅਸੀਂ ਅਸੀਂ ਅੱਜ ਦਾ ਸਰ ਅੱਜ ਲਾਸਟ ਹੀ ਹੈ ਸਰ ਅਸੀਂ ਅੰਤਮ ਅਰਦਾਸ ਤੋਂ ਬਾਅਦ ਅਸੀਂ ਕੋਈ ਅਗਲਾ ਪਲਾਨ ਜਿਹੜਾ ਹੈਗਾ ਜਿਦਾ ਅਜਤ ਸਿੰਘ ਸਾਹਿਬ ਵੀ ਤੁਹਾਡੇ ਨਾਲ ਖੜੇ ਨੇ ਪਰਿਵਾਰ ਦੇ ਨਾਲ ਤੁਸੀਂ ਸਿਆਸੀ ਲੀਡਰਾਂ ਦਾ ਵੀ ਜ਼ਿਕਰ ਕੀਤਾ ਲੱਗਦਾ ਕਿ ਉਹਦੇ ਨਾਲ ਪ੍ਰਸ਼ਾਸਨ ਤੇ ਸਰਕਾਰ ਤੇ ਕੋਈ ਦਬਾਅ ਜਿਹੜਾ ਬਣੂ ਸਰ ਦੇਖੋ ਉਸ ਦਿਨ ਦਾ ਸਾਰੇ ਉਹਨਾਂ ਨੂੰ ਡੀਜੀਪੀ ਸਾਹਿਬ ਨੂੰ ਸੀਪੀ ਮੈਮ ਨੂੰ ਫੋਨ ਕਰ ਰਹੇ ਹੈ ਬਟ ਸਾਨੂੰ ਸਾਨੂੰ ਕੁਝ ਮਿਲਿਆ ਹੀ ਨਹੀਂ ਜੀ ਅਜੇ ਤੱਕ ਤੁਸੀਂ ਸੱਚਾਈ ਕੀ ਆ ਤੁਸੀਂ ਕੀ ਸੱਚਾਈ ਜਿਹੜੀ ਆ ਉਹ ਜਾਗਰ ਲੋਕਾਂ ਤੱਕ ਕਰਨੀ ਚਾਹੁੰਦੇ ਹੋ ਤੁਸੀਂ ਅੱਜ ਮੀਡੀਆ ਦੇ ਰਾਹੀਂ ਦੱਸ ਸਕਦੇ ਆ ਤੁਹਾਡੀ ਕੋਈ ਵੀ ਗੱਲ ਜਿਹੜੀ ਆ ਉਹ ਨਹੀਂ ਕੱਟੀ ਜਾਵੇਗੀ ਦੱਸੋ ਤੁਸੀਂ ਕੀ ਸੱਚਾਈ ਜਿਹੜੀ ਆ ਉਹ ਲੋਕਾਂ ਤੱਕ ਪਹੁੰਚਾਣੀ ਹੈ ਸਰ ਸੱਚਾਈ ਸਾਡੀ ਇਹ ਕਿ ਸਾਡਾ ਬੱਚੇ ਨਾਲ ਬਹੁਤ ਜ਼ਿਆਦਾ ਜਾਨੀ ਹੋਈ ਆ ਤੇ ਉਹਦੇ ਵਿੱਚ ਇਹ ਜਿਹੜੇ ਕਸੂਰਵਾਰ ਹੈਗੇ ਦੋਸ਼ੀ ਹੈਗੇ ਉਹਨਾਂ ਤੇ ਕਾਰਵਾਈ ਮਤਲਬ ਇਮੀਡੀਏਟ ਹੋਣੀ ਚਾਹੀਦੀ ਹੈ ਸਾਡੀ ਇੰਨੀ ਦੇਰ ਹੋ ਗਈ ਕਿਉਂ ਨਹੀਂ ਹੋਈ ਅਸੀਂ ਤਾਂ ਇਹ ਗੱਲ ਕਹਿ ਰਹੇ ਆ ਸਾਨੂੰ ਜੇਕਰ ਅਸੀਂ ਕੋਈ ਪਹਿਲਾਂ ਗੱਲ ਕਰਦੇ ਸਾਨੂੰ ਕਹਿੰਦੇ ਸਿਆਸੀ ਲੋਕਾਂ ਦੇ ਮਗਰ ਲੱਗ ਕੇ ਗੱਲ ਕਰ ਰਹੇ ਆ ਬਟ ਹੁਣ ਅੱਜ ਦਾ ਦਿਨ ਸਾਡਾ ਸਾਡਾ ਮਤਲਬ ਐਂਡ ਹੋ ਗਿਆ ਦਿਨ ਜੀ ਅੱਜ ਦਾ ਦਿਨ ਅਸੀਂ ਜਿਹੜਾ ਸਾਨੂੰ ਅਜੇ ਵੀ ਅਸੀਂ ਟਾਈਮ ਦੇ ਰਹੇ ਆ ਦੁਪਹਿਰ ਤੱਕ ਸ਼ਾਮ ਤੱਕ ਦਾ ਸਾਡੀ ਕਾਰਵਾਈ ਕਰ ਕਰ ਦੇਣ ਨਹੀਂ ਤਾਂ ਫਿਰ ਅਸੀਂ ਆਪਣਾ ਜਿਹੜਾ ਸਾਝਾ ਸਾਡਾ ਪਰਿਵਾਰ ਦਾ ਪਲਾਨ ਹੋਇਆ ਦੂਜੀ ਗੱਲ ਇਹ ਆ ਮੈਂ ਪ੍ਰਸ਼ਾਸਨ ਨੂੰ ਕਹਿ ਦੇਣਾ ਚਾਹੁੰਦਾ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੇ ਕਿਸੇ ਤਰੀਕੇ ਦੀ ਇਸ ਪਰਿਵਾਰ ਨੂੰ ਥ੍ਰੈਟ ਕੀਤੀ ਦਬਾਉਣ ਦੀ ਗੱਲ ਕੀਤੀ ਇੱਥੇ ਬਵਾਂਗੇ ਇੱਥੇ ਰਵਾਂਗੇ ਤੇ ਇਹਨਾਂ ਦੇ ਨਾਲ ਖੜਾਂਗੇ ਪ੍ਰਸ਼ਾਸਨ ਜੋ ਕਾਨੂੰਨੀ ਕਾਰਵਾਈ ਬਣਦੀ ਜਿਹੜਾ ਮੰਗਤਰਾਮ ਦਾ ਨਾਮ ਲਿਆ ਇਹਨਾਂ ਨੇ ਉੱਤੇ ਕਾਰਵਾਈ ਪਾਵੇ ਉਹਦੇ ਸਾਥੀ ਉਹ ਸਸਪੈਂਡ ਹੋਣੇ ਚਾਹੀਦੇ ਕਿਉਂ ਨਹੀਂ ਕਰ ਰਹੇ ਮਤਲਬ ਬੰਦੀ ਦੇ ਸਾਫ ਵਾਸਤੇ ਜੇ ਮੋਰਚਾ ਵੀ ਲਾਉਣਾ ਪਿਆ ਉਹਦੇ ਲਈ ਤਿਆਰ ਹੋ ਦੋ ਪਰ ਉਹ ਬਰਖਾਸਤ ਡਿਸਮਿਸ ਹੋਣੇ ਚਾਹੀਦੇ ਮੋਰਚਾ ਲਾਉਣਾ ਪਿਆ ਤਾਂ ਆਪ ਲਾਵਾਂਗੇ ਸਾਡੀ ਧੀ ਆ ਪੰਥ ਦੀ ਧੀ ਆ ਪੰਜਾਬ ਦੀ ਧੀ ਆ ਤੇ ਆਪਣੇ ਸਾਰਿਆਂ ਦੀ ਧੀ ਆ ਧਰਮਾਂ ਤੋਂ ਪਰ ਉੱਠ ਕੇ ਪਰ ਜਿਵੇਂ ਪਰਿਵਾਰ ਨੇ ਦੱਸਿਆ ਆਪਣਾ ਦਰਦ ਰੋ ਰਹਾ ਹੈ ਵੀ ਕਿਉਂ ਨਹੀਂ ਕਾਰਵਾਈ ਸਖਤ ਕਰ ਰਿਹਾ ਇਹ ਕੀ ਡੀਕਦੇ ਆ ਇਹਨਾਂ ਦਾ ਕੰਮ ਆ ਕਾਨੂੰਨ ਦੇ ਅਨੁਸਾਰ ਕੰਮ ਕਰਨਾ ਤੇ ਕਾਨੂੰਨ ਦੇ ਮੁਤਾਬਕ ਸਖਤ ਕੰਮ ਕਰਨ ਜੇ ਧੀਆਂ ਦੇ ਕਾਤਲਾਂ ਦੇ ਸਾਥ ਦੇਣ ਵਾਲੇ ਬਚਾਏ ਜਾਣਗੇ ਤੇ ਧੀਆਂ ਸਾਡੀਆਂ ਪੰਜਾਬ ਦੀਆਂ ਕਿੱਥੇ ਜਾਣਗੀਆਂ ਪ੍ਰਸ਼ਾਸਨ ਇੱਕ ਗੱਲ ਕੰਨ ਖੋਲ ਕੇ ਸੁਣ ਲੇ ਜੇ ਬਿਆਨ ਬਦਲਾਉਣ ਦੇ ਲਈ ਇਹਨਾਂ ਤੇ ਪ੍ਰੈਸ਼ਰ ਪਾਇਆ ਗਿਆ ਜਾਂ ਵੈਸੇ ਇਹਨਾਂ ਨੂੰ ਕੋਈ ਥ੍ਰੈਟ ਕੀਤਾ ਗਿਆ ਤੇ ਸਾਰਾ ਪੰਥ ਇਹਨਾਂ ਦੇ ਨਾਲ ਤੇ ਪੰਜਾਬ ਇਹਨਾਂ ਦੇ ਨਾਲ ਖੜਾ ਬਣਦੀ ਕਾਨੂੰਨੀ ਸਖਤ ਕਾਰਵਾਈ ਕਰਨ ਔਰ ਟਾਲ ਮਟੋਲਣਾ ਕੀਤਾ ਜਾਵੇ ਪੰਜਾਬ ਚ ਧੀਆਂ ਸੇਫ ਨੇ ਵੈਸੇ ਤੇ ਵੇਖੋ ਪੰਜਾਬ ਚ ਧੀਆਂ ਸੇਫ ਨੇ ਤੇ ਇਹੋ ਜੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ ਉਹ ਸਾਰੇ ਪੰਜਾਬ ਨੂੰ ਦੋਸ਼ੀ ਡਿਕਲੇਅਰ ਨਹੀਂ ਕੀਤਾ ਜਾ ਸਕਦਾ ਤੁਹਾਨੂੰ ਪਤਾ ਹੈ ਨਾ ਜੁਪੀ ਦੇ ਵਿੱਚ ਦੋ ਬੱਚੀਆਂ ਜਿਹੜੀਆਂ ਕਿ ਲੋਅਰ ਕਲਾਸ ਦੇ ਨਾਲ ਸੰਬੰਧਿਤ ਉਹਨਾਂ ਨੂੰ ਰੇਪ ਕਰਨ ਤੋਂ ਬਾਅਦ ਕਤਲ ਕਰਕੇ ਰੁੱਖਾਂ 'ਨਾ ਟੰਗਤਾ ਇਹ ਅਦਾਲਤ ਨੇ ਕਹਿਤਾ ਹੀ ਭਈ ਇਹ ਆਪ ਹੀ ਇਹਨਾਂ ਨੇ ਸ਼ਰਮਿੰਦਗੀ ਮਹਿਸੂਸ ਕਰਦਿਆਂ ਫਾਂਸੀ ਲਾ ਲਈ ਕੋਈ ਕਾਰਵਾਈ ਨਹੀਂ ਹੋਈ ਪਰ ਪੰਜਾਬ ਦਾ ਬੱਚਾ ਬੱਚਾ ਜਿਹੜਾ ਕਦੀ ਬਚਾਉਂਦਾ ਨਹੀਂ ਪੰਜਾਬ ਪੰਜਾਬ ਦਾ ਬੱਚਾ ਬੱਚਾ ਜੇ ਕੋਈ ਗਲਤ ਹੋਊਗਾ ਤੇ ਉਹਦੇ ਲਈ ਉਹਦੇ ਖਿਲਾਫ ਖੜਦਾ ਖੜਦਾ ਰਹੂਗਾ ਇਹੋ ਜੇ ਦਰਿੰਦਿਆ ਕਰਕੇ ਆਪਾਂ ਸਾਰੇ ਪੰਜਾਬ ਨੂੰ ਤੇ ਬਦਨਾਮ ਨਹੀਂ ਕਰ ਸਕਦੇ ਪਰ ਕਾਨੂੰਨ ਜਿਹੜਾ ਵਾ ਉਹ ਜੇ ਸਖਤੀ ਕਰੇ ਤੇ ਇਹੋ ਜੇ ਦਰਿੰਦੇ ਵੀ ਪੰਜਾਬ ਦੇ ਵਿੱਚ ਨਹੀਂ ਦਿਸਣਗੇ ਕਾਨੂੰਨ ਨੂੰ ਕਿਸੇ ਦਾ ਲਿਹਾਜ਼ ਨਹੀਂ ਕਰਦਾ